ਬੰਦੇ ਪਿੱਛੇ ਦੱਸ ਨਹੀਂ ਸਕਦੇ। ਕਿਉਂ? ਜਦੋਂ ਮੈਂ ਘਰੋਂ ਨਿਕਲਦਾ ਨਾ, ਮੈਂ ਚੰਗੇ ਬੂਟ ਸ਼ੂਟ ਲੈ ਕੇ ਤੇ ਬੈਗ ਪੈਕ ਕਰਕੇ ਨਿਕਲਦਾ, ਮੈਂ ਹੁਣ ਚੱਲਿਆ ਯੂਰਪ, ਤੇ ਦੂਜਿਆਂ ਨੂੰ ਮੈਂ ਸਮਝਣ ਲੱਗ ਜਾਣਾ ਕੀੜੇ ਮਕੌੜੇ, ਮੇਰੀ ਤਾਂ ਜਹਾਜ਼ ਦੀ ਫਲਾਈਟ ਆ ਗਈ ਹੈ ਤੇ ਮੈਂ ਤਾਂ ਹੁਣ ਪੱਟ ਦੂੰਗਾ ਹਨੇਰੀ, ਤੇ ਮੇਰਾ ਪ੍ਰੋਟੋਕੋਲ ਭਾਈ ਉੱਚਾ ਹੋਣਾ ਚਾਹੀਦਾ। ਤੇ ਜਦੋਂ ਉੱਥੇ ਆ ਕੇ ਤੁਹਾਡਾ ਪ੍ਰੋਟੋਕੋਲ ਗਾਂਹ ਜਾ ਕੇ ਨਹੀਂ ਹੁੰਦਾ, ਤੁਹਾਡੇ ਨਵੇਂ ਜੋੜੇ ਨਾਈਕੀ ਦੇ ਪਾਏ ਘਸ ਜਾਂਦੇ ਆ। ਤੁਹਾਡੇ ਉਹ ਬੰਦੇ ਪੈਸੇ ਲੈ ਕੇ ਫਰਾਰ ਹੋ ਗਏ ਆ, ਨਾ ਬੰਦੇ ਕੰਮ ਤੇ ਲਵਾਏ ਆ ਤੇ ਨਾ ਉਹਨਾਂ ਦੇ ਪੈਸੇ ਵਾਪਸ ਕਰਦੇ ਆ। ਐਸੇ ਉਹ ਸੋਚ ਕੇ ਰੱਬ ਨੂੰ ਯਾਦ ਕਰਕੇ ਥੋੜ੍ਹੀ ਜਿਹੀ ਤੂੜੀ ਕਸਿਆ ਕਰੋ, ਪੂਰਾ ਗੇੜਾ ਨਾ ਪਾ ਦਿਓ ਵੀ ਅਗਲੇ ਦੇ ਆਨੇ ਬਾਹਰ ਚ ਆ ਜਾਣ ਤੇ ਬੰਦਾ ਮਰਨ ਵਾਲਾ ਹੋ ਜਿੰਨਾ ਗਾਂਹ ਨਾ ਪਛਾਂ। ਪਿੱਛੇ 10 5 5 6 6 ਪਦਰੋਨਾ ਮੇਰੇ ਤੋਂ ਕਰਵਾਉਂਦੇ ਆ, ਉਹ ਕਿੱਥੇ ਕਰਵਾਉਂਦੇ ਆ? ਉਹ ਪਹਿਲਾਂ ਵਾਲੇ ਬੰਦਿਆਂ ਦੀਆਂ ਕਟਵਾਈ ਜਾਂਦੇ, ਤੁਹਾਡੀਆਂ ਕਰਾਈ ਜਾਂਦੇ ਆ। ਤੁਹਾਨੂੰ ਪਿੱਛੋਂ ਜਿਹੜੇ ਬੰਦੇ ਨੇ ਵੀਜ਼ਾ ਲਵਾਉਣਾ ਹੁੰਦਾ ਜਾਂ ਜਿਹਨੇ ਵਿੱਚ ਚਾਰ ਪੈਸੇ ਬਣਾਉਣੇ ਹੁੰਦੇ, ਉਹ ਤੁਹਾਨੂੰ ਪੰਪ ਦੇ ਕੇ ਕਹਿ ਦੂ, ਉਹ ਕੁਝ ਨਹੀਂ ਕੁਝ ਨਹੀਂ ਭਾਈ ਜਾਓ, ਉੱਥੇ ਤਾਂ ਮੌਜ ਬਣ ਜਾਣੀ, ਤੁਸੀਂ ਪੱਕੇ ਹੋ ਜਾਣਾ, ਇਮੀਗ੍ਰੇਸ਼ਨ ਖੁੱਲੀ, ਇਮੀਗ੍ਰੇਸ਼ਨ ਉੱਥੇ ਮੀਂਹ ਦੇ ਵਿੱਚ ਬਾਹਰ ਪੌੜੀਆਂ ਸੁੱਤੇ ਪਏ ਆ ਮੁੰਡੇ। ਉਹਦੀਆਂ ਭੈਣਾਂ ਨੇ ਫੋਨ ਮੈਨੂੰ ਕੀਤੇ, ਭਾਈ ਸਾਡੇ ਬੰਦੇ ਦਾ ਕੁਛ ਕਰੋ। ਤੂੰ ਘੱਟ ਪੈਸਿਆਂ ਵਿੱਚ ਬਾਹਰ ਜਾ ਵੜੋ, ਵਿਆਜੂ ਚੱਕ ਕੇ ਪੈਸੇ ਨਾ ਜਾਓ। 18 ਲੱਖ ਰੁਪਈਆ ਬਹੁਤ ਵੱਡਾ, ਜਿਹੜਾ 18 ਲੱਖ ਰੁਪਈਏ 'ਚ ਵੀਜ਼ਾ ਲੱਗਦਾ ਤੁਹਾਡਾ ਸਿਰਫ ਘੁੰਮਣ ਦਾ ਵੀਜ਼ਾ। ਖੋਪੜੀ 'ਚ ਪਾਓ ਸਿਰਫ। ਕਹੋਗੇ ਭਾਜੀ ਇੱਕ ਪਾਸੇ ਨੂੰ ਸੂਈ ਦੱਬੀ ਆ ਤੇ ਫਿਰ ਕਰੀਏ ਕੀ, ਅਸੀਂ ਮਰ ਜਾਈਏ, ਅਸੀਂ ਨਾ ਬਾਹਰ ਆਈਏ। ਤੁਹਾਡੇ ਵੀ ਸਵਾਲ ਹੋਣੇ ਵੀ ਆਪ ਬਾਹਰ ਬੈਠਾ ਅਸੀਂ ਕਿਵੇਂ ਬਾਹਰ ਆਈਏ। ਤੁਹਾਨੂੰ ਤਰੀਕਾ ਦੱਸਦਾ, ਸਾਹ ਕੱਢੋ ਮਾੜਾ, ਸਬਰ ਕਰਿਆ ਕਰੋ, ਗੱਲ ਨੂੰ ਸੁਣੋ ਸਾਰੀ ਨੂੰ। ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Chann Brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ, ਠੀਕ ਠਾਕ ਤੇ ਫਿੱਟ ਫਾਟ ਹੋਵੋਗੇ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਤੇ ਅੱਜ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ, ਜੋ ਲਾਸਟ ਵੀਡੀਓ ਆਪਾਂ ਅਪਲੋਡ ਕੀਤੀ ਸੀ ਉਹਦੇ ਵਿੱਚ ਗੱਲਾਂ ਕੀਤੀਆਂ ਸੀ ਸਪੇਨ ਦੀ ਸਿਚੁਏਸ਼ਨ ਦੇ ਬਾਰੇ, ਕੁਝ ਗੱਲਾਂ ਕੀਤੀਆਂ ਸੀ, ਕੁਝ ਗੱਲਾਂ ਪੈਂਡਿੰਗ ਰਹਿ ਗਈਆਂ ਸੀ। ਇਹ ਪਾਰਟ ਦੂਜਾ ਸਮਝ ਲਓ, ਇਹ ਤੁਹਾਡੇ ਲਈ ਵੀਡੀਓ ਵੇਖਣੀ ਬੜੀ ਜ਼ਰੂਰੀ ਆ। ਇਹਦੇ ਵਿੱਚ ਗੱਲਾਂ ਕਰਾਂਗੇ ਤੁਸੀਂ ਇੱਥੇ ਆ ਕੇ ਕੀ ਕਰਨਾ, ਕੀ ਨਹੀਂ ਕਰਨਾ, ਕਿਹੜੇ ਕੰਮ ਤੁਸੀਂ ਕਰਨੇ ਆ। ਸਾਡੇ ਭਰਾਵਾਂ ਨੇ ਕਈਆਂ ਨੇ ਗਲਤੀਆਂ ਕੀਤੀਆਂ, ਉਹਨਾਂ ਦੇ ਪੇਪਰ ਅੱਜ ਤੱਕ ਸਟਕ ਹੋਏ ਪਏ ਆ, ਫਸੇ ਪਏ ਆ, 10-10 ਸਾਲ ਹੋ ਗਏ ਉਹਨਾਂ ਦੇ ਪੇਪਰ ਨਹੀਂ ਬਣ ਸਕੇ। ਤੇ ਅੱਜ ਆਪਾਂ ਗੱਲ ਕਰਦੇ ਪਏ ਇਸ ਬਾਰੇ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਆਪਾਂ ਕਰਦੇ ਹਾਂ ਵੀਡੀਓ ਸਟਾਰਟ ਤੇ ਤੁਸੀਂ ਆ ਜਾਓ ਮੇਰੇ ਨਾਲ। ਤੇ ਹਾਂਜੀ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ, ਜਿਹੜਾ ਬੰਦਾ ਇੱਥੇ ਆਉਂਦਾ, ਮੈਨੂੰ ਕਾਫੀ ਭਰਾਵਾਂ ਨੇ ਕਮੈਂਟ ਕੀਤੇ, ਕਹਿੰਦੇ ਭਾਜੀ ਇੱਥੇ 18 18 20 20 ਲੱਖ ਰੁਪਈਆ ਲਾ ਕੇ ਸਾਡੇ ਭਰਾ ਇੱਥੇ ਪਹੁੰਚੀ ਜਾਂਦੇ ਆ, ਬਟ ਕੰਮ ਹੈ ਨਹੀਂ। ਮੈਂ ਤੁਹਾਨੂੰ ਬੇਨਤੀ ਕਰਾਂ ਜੀ ਸੱਦ ਕੇ ਆਓ, ਨਾ ਤੁਹਾਨੂੰ ਇੱਥੇ ਮੈਂ ਸੱਦਦਾ ਪਿਆ, ਨਾ ਮੈਂ ਤੁਹਾਨੂੰ ਇੱਥੋਂ ਭੇਜਦਾ ਪਿਆ। ਮੈਂ ਤੁਹਾਨੂੰ ਦਿਖਾਊਂਗਾ ਸ਼ੀਸ਼ਾ, ਮੰਨਣਾ ਜਾਂ ਨਹੀਂ ਮੰਨਣਾ ਤੁਹਾਡੀ ਮਰਜ਼ੀ ਆ। ਜਿਹੜੇ ਬੰਦੇ 18 ਲੱਖ ਰੁਪਈਆ 20 ਲੱਖ ਰੁਪਈਆ ਲਾ ਕੇ ਸਪੇਨ ਦੇ ਵਿੱਚ ਆਈ ਜਾਂਦੇ ਆ, ਪਹਿਲੀ ਗੱਲ ਤਾਂ ਉਹ ਧਿਆਨ ਮਾਰ ਲੈਣਾ ਆਪਦੇ ਵਿੱਚ, ਉਹਨਾਂ ਨੂੰ ਆਪਦਾ ਪਤਾ, ਮੈਂ ਗੱਲ ਦੱਸੂਗਾ, ਆਪਦੇ ਆਪ ਨੂੰ ਚੈੱਕ ਕਰ ਲਓ ਜਿਹੜੀ ਗੱਲ ਮੈਂ ਕਹਿਣ ਲੱਗਾ। ਕੀ ਤੁਸੀਂ 18 ਲੱਖ ਰੁਪਈਆ ਲਾ ਕੇ ਇੱਥੇ ਆਈ ਜਾਂਦੇ, ਕੀ ਤੁਹਾਡੇ ਪੈਸੇ ਵਿਆਜੂ ਆ, ਚੱਕੇ ਵਿਆ ਕਿਸੇ ਤੋਂ, ਕਿ ਕੋਈ ਜ਼ਮੀਨ ਗਹਿਣੇ ਧਰੀ ਆ, ਕਿ ਘਰ ਗਹਿਣੇ ਧਰਿਆ, ਕਿ ਤੁਹਾਡੇ ਕੋਲ ਪੈਸੇ ਆਪਦੇ ਆ? ਜੇਕਰ ਤੁਹਾਡੇ ਪੈਸੇ ਆਪਦੇ ਆ ਤੇ ਕੋਈ ਗੱਲ ਨਹੀਂ, ਤੁਸੀਂ ਝੱਲੀ ਜਾਓ, ਤੁਸੀਂ ਆਪਦੀ ਲਾਈਫ ਸੈੱਟ ਕਰ ਲਓਗੇ, ਤੁਸੀਂ ਸਟਰਗਲ ਕਰੋਗੇ, ਤੁਹਾਡਾ ਕੋਈ ਨਾ ਕੋਈ ਬਣ ਜਾਊਗਾ।
ਤੇ ਜਿਹੜੇ ਬੰਦਿਆਂ ਨੇ ਪੈਸੇ ਵਿਆਜੂ ਆ, ਉਹਨਾਂ ਦੇ ਆਪਦੇ ਪੈਸੇ, ਆਪਦੀ ਸੇਵਿੰਗ ਨਹੀਂ। 18 ਲੱਖ ਰੁਪਈਆ ਜਿਹੜੇ ਬੰਦੇ ਨੇ ਲਾਇਆ, ਉਹ ਕਿਸੇ ਕੋਲੋਂ ਚੱਕ ਕੇ ਲਾ ਬੈਠਾ, ਘਰ ਗਹਿਣੇ ਲਾ ਕੇ ਲਾ ਬੈਠਾ, ਕੋਈ ਜ਼ਮੀਨ ਗਹਿਣੇ ਧਰ ਕੇ ਦੇ ਬੈਠਾ ਤੇ ਜਾਂ ਵੇਚ ਕੇ ਦੇ ਬੈਠਾ। ਉਹਦੇ ਲਈ ਕਹਾਣੀ ਸੁਣ ਲਓ, ਜਿਹੜਾ ਤੁਹਾਨੂੰ ਵਿਆਜ ਪੈਣਾ ਨਾ, ਉਹਨੇ ਤੁਹਾਡੀ ਰੇਲ ਬਣਾ ਦੇਣੀ। ਕਿਉਂ ਬਣਾ ਦੇਣੀ? ਕਿਉਂਕਿ ਤੁਹਾਡੇ ਕੋਲੋਂ ਇੱਥੇ ਆ ਕੇ ਕੰਮ ਹੁਣ ਹੈ ਨਹੀਂ, ਕੰਮ ਬਹੁਤ ਘੱਟ ਆ ਤੇ ਕੰਮ ਦੇ ਮਿਲਣ ਦੇ ਚਾਂਸ ਬਹੁਤ ਘੱਟ ਆ ਤੇ ਉਹਨਾਂ ਤੁਹਾਡੇ ਨਾਲ ਟੌਰਚਰ ਹੋਣਾ 2 ਸਾਲ ਦਾ। ਇਹ ਮੰਨ ਲਓ ਮੇਰੀ ਗੱਲ, 2 ਸਾਲ ਤੁਹਾਨੂੰ ਸਟਰਗਲ ਕਰਨਾ ਪੈਣਾ। ਜਿਹੜੇ ਜਿਹੜੇ ਮੇਰੇ ਭਰਾ ਵੀਡੀਓ ਵੇਖਦੇ ਆ, ਉਹ ਇਹ ਵੀਡੀਓ ਨਾਲ ਐਗਰੀ ਹੋਣਗੇ ਤੇ ਕਮੈਂਟ ਕਰਕੇ ਦੱਸਣਗੇ ਵਿਆਜ ਕਿੰਨਾ ਕਿੰਨਾ ਮੁੰਡਿਆਂ ਨੂੰ ਪੈਂਦਾ ਤੇ 20 20, 18 18 ਲੱਖ ਰੁਪਈਆ ਜਿਹੜੇ ਲਾ ਕੇ ਮੁੰਡੇ ਆਈ ਜਾਂਦੇ ਆ। ਮੇਰੇ ਕੋਲ ਕਮੈਂਟ ਪਏ ਆ ਇੰਸਟਾਗ੍ਰਾਮ ਤੇ ਤੇ YouTube ਤੇ ਵੀ ਪਏ ਆ, ਜਿਹੜੇ ਬੰਦਿਆਂ ਨੇ ਤਾਜ਼ੇ ਤਾਜ਼ੇ ਹੁਣ ਇੰਨੇ ਇੰਨੇ ਪੈਸੇ ਲਾ ਕੇ ਆਈ ਜਾਂਦੇ ਆ। ਤੁਸੀਂ ਪਲੀਜ਼ ਵੀਡੀਓ ਵੇਖ ਲਓ, ਸਮਝਦਾਰ ਹੋ ਜਾਓ, ਮੇਰਾ ਕੁਝ ਨਹੀਂ ਜਾਂਦਾ। ਮੇਰਾ ਮਕਸਦ ਇਹੀ ਹੈ ਤੁਹਾਨੂੰ ਗੱਲ ਦਾ ਪਤਾ ਹੋਵੇ ਪਹਿਲਾਂ, ਤੁਸੀਂ ਗੁੰਮਰਾਹ ਨਾ ਹੋ ਜਾਓ। ਉਸ ਤੋਂ ਅੱਗੇ ਇੱਥੇ ਕੀ ਤੁਹਾਨੂੰ ਕਰਨਾ ਪੈ ਜਾਂਦਾ? ਮੰਨ ਲਓ ਤੁਹਾਨੂੰ ਕੰਮ ਨਹੀਂ ਮਿਲਿਆ, ਤੁਹਾਡੇ ਮਾਪਿਓ ਕੋਲੇ, ਤੁਹਾਡੇ ਪੇਰੈਂਟਸ ਕੋਲੇ ਬੰਦੇ ਘਰਾਂ 'ਚ ਗੇੜੇ ਮਾਰਦੇ, ਤੁਹਾਡੇ ਤੋਂ ਪੈਸੇ ਨਹੀਂ ਦਿੱਤੇ ਜਾਂਦੇ। ਇੰਡੀਆ ਤੁਹਾਡੇ ਕੋਲ ਕੀ ਸੁਪਨਾ ਹੁੰਦਾ? ਯੂਰਪ ਚੱਲੇ ਆ ਜੀ, ਮਹੀਨੇ ਦਾ 1.5 ਲੱਖ ਰੁਪਈਆ, 2 ਲੱਖ ਰੁਪਈਆ ਬਣਦਾ। ਮੈਂ ਇੰਡੀਆ ਵਾਲੇ ਬੰਦਿਆਂ ਨਾਲ ਗੱਲ ਕਰਦਾ, ਪਤਾ ਕੀ ਗੱਲ ਕਹਿੰਦੇ ਆ? ਸਿੱਧੀ ਗੱਲ ਹੀ ਕਹਿੰਦੇ, ਭਾਜੀ ਯੂਰਪ ਜਾ ਕੇ ਤਾਂ ਬੰਦੇ ਨੂੰ 1.5 2 ਲੱਖ ਰੁਪਈਆ ਬਣਦਾ, 1.5 ਲੱਖ ਰੁਪਈਆ ਬਣਾ ਲੈਂਦਾ। ਮੇਰਾ ਧਿਆਨ ਦਿਓ ਇੱਧਰ ਮੇਰੇ ਵੱਲ, ਉੱਥੇ ਕੋਈ ਫਿਕਸ ਤਨਖਾਹ ਤੁਹਾਡੀ ਨਹੀਂ ਗੀ, ਤੁਹਾਡਾ ਲੱਕ ਖੇਡਦਾ, ਕਿਉਂਕਿ ਲੱਕ ਤੇ ਤੁਹਾਨੂੰ ਕੰਮ ਮਿਲ ਗਿਆ, ਅੱਜ ਹੈਗਾ ਕੱਲ ਨਹੀਂ। ਇਹ ਆਪਣੇ ਜਿਵੇਂ ਇੰਡੀਆ ਵਿੱਚ ਦਿੱਲੀ ਬੰਬੇ ਆ ਨਾ, ਜਿਵੇਂ ਕੰਮ ਰੇਹੜੀ ਲਾਈ ਤੇ ਚੱਕੀ, ਰੇਹੜੀ ਲਾਈ ਤੇ ਚੱਕੀ, ਉੱਥੇ ਹਫੜਾ ਦਫੜੀ ਆ। ਉੱਥੇ ਜਿਵੇਂ ਚਾਲੀਆਂ ਕੇਤਲੀਆਂ ਤੇ ਦਿੱਲੀ ਬੰਬੇ ਵੇਚਦੇ ਫਿਰਦੇ, ਟ੍ਰੇਨ ਚੜ੍ਹ ਕੇ ਭੱਜ ਕੇ, ਚਲਦੀ ਤੇ ਉੱਤਰ ਕੇ, ਇਹ ਜਿਹਾ ਕੰਮ ਆ। ਤੁਹਾਡੀ ਜੌਬ ਲੱਗ ਹੀ ਗਈ, ਜੌਬ ਲੱਗ ਹੀ ਗਈ, ਇਹ ਹਾਲ ਆ। ਜਿਹੜੇ ਬੰਦੇ ਜਿਵੇਂ ਆਪਣੇ ਇੱਧਰ ਨੇਪਾਲ ਕੰਨੀ ਜਾਂ ਆਪਾਂ ਇੱਧਰ ਇੰਡੋਨੇਸ਼ੀਆ ਕੰਨੀ ਵੇਖਦੇ, ਉਹਨਾਂ ਟ੍ਰੇਨ ਲੰਘਦੀ ਹੁੰਦੀ ਘਰਾਂ ਦੇ ਵਿੱਚ ਦੀ, ਉਹਨਾਂ ਨੇ ਉਦੋਂ ਆਪਦੀਆਂ ਦੁਕਾਨਾਂ ਲਾ ਲਈਆਂ ਤੇ ਮੁੜ ਕੇ ਦੁਕਾਨਾਂ ਚੱਕ ਲਈਆਂ ਜਦੋਂ ਟ੍ਰੇਨ ਆਈ। ਇਹੋ ਜਿਹਾ ਕੰਮ ਆ। ਤੁਹਾਡਾ ਕੰਮ ਅੱਜ ਹੈਗਾ ਕੱਲ ਨਹੀਂ, ਇਹ ਕਿਸੇ ਦੀ ਗਰੰਟੀ ਨਹੀਂ। ਅੱਜ ਤੁਹਾਨੂੰ ਕੰਮ ਤੇ ਬੰਦਾ ਸੱਦਦਾ, ਸਵੇਰੇ ਤੁਹਾਨੂੰ ਜਵਾਬ ਦੇ ਜੇ, ਕੋਈ ਔਖੀ ਗੱਲ ਨਹੀਂ, ਕੋਈ ਅਚੰਭੇ ਵਾਲੀ ਗੱਲ ਨਹੀਂ, ਅਗਲਾ ਜਵਾਬ ਦੇ ਸਕਦਾ ਤੁਹਾਨੂੰ ਤੇ ਤੁਹਾਨੂੰ ਰੱਖ ਵੀ ਸਕਦਾ। ਅਗਲੇ ਨੇ ਕੀ ਕਰਨਾ ਹੁੰਦਾ, ਉਹਨਾਂ ਦੇ ਬੰਦੇ ਗਏ ਹੁੰਦੇ ਇੰਡੀਆ ਪਾਕਿਸਤਾਨ, ਓਨੇ ਟਾਈਮ ਲਈ ਤੁਹਾਨੂੰ ਟੈਂਪਰੇਰੀ ਰੱਖਦੇ ਆ, ਮੁੜ ਕੇ ਤੁਹਾਨੂੰ ਕੱਢ ਦਿੰਦੇ ਆ। ਇਹ ਸਾਰੀਆਂ ਗੱਲਾਂ ਦੱਸਣ ਦਾ ਮਤਲਬ ਤੁਹਾਡੇ ਤੇ ਸਡਨਲੀ ਕੋਈ ਝਟਕਾ ਪਵੇ ਤੇ ਘਬਰਾਇਓ ਨਾ, ਇਹ ਚੀਜ਼ਾਂ ਹੁੰਦੀਆਂ ਇੱਥੇ ਤੇ ਇਹ ਚੀਜ਼ਾਂ ਹੁੰਦੀਆਂ। ਤੇ ਉਹ ਬੰਦਾ ਸੋਚ ਲੇ ਜਿਹੜਾ ਬੰਦਾ ਵਿਆਜੂ ਪੈਸੇ ਚੱਕ ਕੇ ਆਇਆ, ਕੀ ਬੰਦਿਆ ਤੂੰ ਇਹ ਗੱਲਾਂ ਝੱਲ ਲੇਗਾ? ਤੇਰਾ ਪੈਸਾ ਵਿਆਜੂ ਚੱਕਿਆ ਹੈਗਾ, ਘਰੇ ਤੁਹਾਡੇ ਪੇਰੈਂਟਸ ਕੋਲੇ ਬੰਦੇ ਗੇੜੇ ਮਾਰਦੇ। ਮੈਂ ਤੇ ਤੁਹਾਨੂੰ ਸੋਲੂਸ਼ਨ ਵੀ ਦੱਸਦਾ, ਤਾਂ ਘਬਰਾਓ ਨਾ। ਤੁਸੀਂ ਕਹੋਗੇ ਭਾਜੀ ਇੱਕ ਪਾਸੇ ਨੂੰ ਸੂਈ ਦੱਬੀ ਹੈ ਤੇ ਫਿਰ ਕਰੀਏ ਕੀ, ਅਸੀਂ ਮਰ ਜਾਈਏ, ਅਸੀਂ ਨਾ ਬਾਹਰ ਆਈਏ? ਤੁਹਾਡੇ ਵੀ ਸਵਾਲ ਹੋਣੇ ਵੀ ਆਪ ਬਾਹਰ ਬੈਠਾ, ਅਸੀਂ ਕਿਵੇਂ ਬਾਹਰ ਆਈਏ? ਤੁਹਾਨੂੰ ਤਰੀਕਾ ਦੱਸਦਾ, ਸਾਹ ਕੱਢੋ ਮਾੜਾ, ਸਬਰ ਕਰਿਆ ਕਰੋ, ਗੱਲ ਨੂੰ ਸੁਣੋ ਸਾਰੀ ਨੂੰ। ਤੁਹਾਡੇ ਘਰੇ ਪੇਰੈਂਟਸ ਕੋਲੇ ਜਦੋਂ ਬੰਦੇ ਗੇੜੇ ਮਾਰਦੇ ਤੇ ਬੰਦਿਆਂ ਦਾ ਮਰਨ ਹੋ ਜਾਂਦਾ, ਭਾਈ ਅਸੀਂ ਪੈਸੇ ਕਿੱਥੋਂ ਮੋੜੀਏ? ਤੇ ਤੁਸੀਂ ਕੰਮ ਕਰਦੇ ਨਹੀਂ, ਤੁਹਾਨੂੰ ਬਾਹਰ ਤੁਹਾਡੇ ਮਾਪਿਓ ਕਹਿ ਨਹੀਂ ਸਕਦੇ ਪੁੱਤ ਸਾਡੇ ਕੋਲ ਫਲਾਨਾ ਬੰਦਾ ਆਇਆ ਤੇ ਆਪਾਂ ਉਹਨੂੰ ਪੈਸੇ ਮੋੜਨੇ ਸੀ। ਤੁਸੀਂ ਉਹਨਾਂ ਨੂੰ ਨਹੀਂ ਕਹਿ ਸਕਦੇ, ਪਿੱਛੋਂ ਪੈਸੇ ਮੰਗਾ ਨਹੀਂ ਸਕਦੇ। ਪਿੱਛੋਂ ਮੰਗਾ ਕੇ ਤੁਸੀਂ ਯੂਰਪ ਵਿੱਚ ਬਹੁਤ ਮਹਿੰਗਾ ਪਊ। ਮੰਨ ਲਓ ਤੁਸੀਂ ਕੋਈ 10,000, ਸੌਰੀ, ਜੇ ਕੋਈ 1000 500 ਯੂਰੋ ਮੰਗਾ ਲਿਆ ਤੇ ਇੱਧਰੋਂ ਤੁਹਾਨੂੰ ਲੱਖਾਂ ਰੁਪਈਏ ਦੇਣੇ ਪੈਣਗੇ, ਤਾਂ ਤੁਹਾਡੇ ਕੋਲ 1000 ਕੋਈ 500 200 ਰੁਪਈਆ ਬਣਨਾ ਉੱਥੇ। ਤੇ ਕਿੰਨੇ ਇੰਨੇ ਪੈਸੇ ਕਿੱਥੋਂ ਦੇਈ ਜਾਓਗੇ ਤੁਸੀਂ, ਜੋ ਤੁਹਾਡੇ ਕੋਲ ਕੰਮ ਨਹੀਂ ਬਣਦਾ ਪਿਆ? ਪਹਿਲੀ ਗੱਲ ਇਹ, ਵਿਆਜੂ ਪੈਸਾ ਚੱਕ ਕੇ ਨਾ ਆਓ। ਉਹ ਬੰਦਾ ਲਾ ਲੇ ਜਿਹਨੇ ਪੈਸੇ ਭਰਨੇ ਨਹੀਂ, ਜਿਹਨੇ ਪੈਸੇ ਵਾਪਸ ਨਹੀਂ ਦੇਣੇ, ਉਹ ਬੰਦਾ ਜੀ ਸੱਦ ਕੇ 18 ਲੱਖ ਲਾ ਲੇ, 15 ਲਾ ਲੇ, ਤੁਹਾਡੀ ਮਰਜ਼ੀ ਆ। ਮੈਂ ਵਿਆਜੂ ਬੰਦਿਆਂ ਲਈ ਕਹਿੰਦਾ, ਜਿਹੜੇ ਬੰਦੇ ਵਿਆਜੂ ਪੈਸੇ ਚੱਕ ਕੇ ਲਾਉਂਦੇ ਆ। ਤੇ ਉਸ ਤੋਂ ਅੱਗੇ ਮੈਂ ਤੁਹਾਨੂੰ ਤਰੀਕਾ ਦੱਸਾਂ ਇਹਦਾ ਵੀਜ਼ਾ ਬੜਾ, ਤੁਹਾਡੇ ਕੋਲ ਜਿਹੜਾ 18 ਲੱਖ ਰੁਪਏ 'ਚ ਵੀਜ਼ਾ ਲੱਗਦਾ, ਤੁਹਾਡਾ ਸਿਰਫ ਘੁੰਮਣ ਦਾ ਵੀਜ਼ਾ, ਖੋਪੜੀ 'ਚ ਪਾਓ, ਸਿਰਫ ਘੁੰਮਣ ਦਾ, ਗੌਰਮੈਂਟ ਦੇ ਅਦਾਰੇ ਵਿੱਚ ਉਹ ਸਿਰਫ ਘੁੰਮਣ ਦਾ ਵੀਜ਼ਾ। ਤੁਹਾਨੂੰ PR ਕੋਈ ਉੱਥੇ ਰੈਜ਼ੀਡੈਂਸ ਵਰਕ ਪਰਮਿਟ ਨਹੀਂ ਮਿਲਣ ਲੱਗਾ, ਤੁਸੀਂ ਲੀਗਲ ਨਹੀਂ ਗੇ। ਜਿੰਨੇ ਟਾਈਮ ਦਾ ਤੁਹਾਡਾ ਵੀਜ਼ਾ ਹੈਗਾ, ਉਦੋਂ ਮੁੜ ਕੇ ਤੁਸੀਂ ਜ਼ੀਰੋ ਆ, ਉਦੋਂ ਮੁੜ ਕੇ ਤੁਸੀਂ 2 ਨੰਬਰ 'ਚ ਕੰਮ ਕਰਨਾ ਉੱਥੇ। ਇਹ ਚੀਜ਼ਾਂ ਧਿਆਨ 'ਚ ਰੱਖਿਆ ਕਰੋ, ਵਿਆਜੂ ਪੈਸੇ ਚੱਕ ਕੇ ਕਿੰਨਾ ਔਖਾ ਹੋ ਜਾਂਦਾ। ਤੇ ਇਹਦੇ ਲਈ ਮੈਂ ਤੁਹਾਨੂੰ ਬੇਨਤੀ ਕਰਾਂ, ਖੁਦ ਟਰਾਈ ਕਰਿਆ ਕਰੋ, ਆਪਦੇ ਆਪ ਨੂੰ ਜਾਗਰੂਕ ਕਰੋ, ਤੁਹਾਡਾ ਵੀਜ਼ਾ ਲੱਗ ਜਾਂਦਾ। ਤੁਸੀਂ ਆਪ ਟਰਾਈ ਕਰ ਲਓ। 15-20 ਹਜ਼ਾਰ ਦਾ ਖਰਚਾ ਸਾਰਾ ਲੱਗਦਾ ਵੱਧ ਤੋਂ ਵੱਧ, ਫੀਸਾਂ ਭਰ ਕੇ ਤੁਹਾਡੇ ਐਮਬੈਸੀ ਤੱਕ ਜਾ ਕੇ ਗੇੜੇ ਲਾ ਕੇ 15-20 ਹਜ਼ਾਰ ਦਾ ਖਰਚਾ, ਜਾਂ ਤਾਂ 15-20 ਹਜ਼ਾਰ ਦਾ ਰਿਸਕ ਲੈ ਲਓ। ਜੇਕਰ ਤੁਹਾਡਾ 15-20 ਹਜ਼ਾਰ 'ਚ ਵੀਜ਼ਾ ਲੱਗ ਗਿਆ ਤਾਂ ਤੁਹਾਡੀ ਬੱਲੇ ਬੱਲੇ ਹੋ ਜਾਣੀ, ਤੁਹਾਡਾ 18 ਲੱਖ ਰੁਪਈਆ ਬਚ ਜਾਊਗਾ। ਤੇ ਜੇਕਰ ਤੁਹਾਡਾ ਨਹੀਂ ਵੀਜ਼ਾ ਆਇਆ ਤੇ ਤੁਹਾਡਾ 20,000 ਰੁਪਈਆ ਗਿਆ, ਤੁਹਾਡਾ 18 ਲੱਖ ਰੁਪਈਆ ਫੇਰ ਵੀ ਬਚ ਗਿਆ। ਤੁਸੀਂ ਦੁਬਾਰਾ ਟਰਾਈ ਕਰ ਸਕਦੇ ਹੋ। ਤੁਹਾਨੂੰ ਲੋਕ ਡਰਾਉਂਦੇ ਆ ਜੀ, ਇੱਕ ਵਾਰੀ ਤੁਹਾਡੀ ਰਿਫਿਊਜ਼ਲ ਆ ਗਈ, ਤੁਹਾਨੂੰ ਰਿਜੈਕਟ ਕਰਤਾ ਤੇ ਤੁਸੀਂ ਇਹ ਦੂਜੀ ਵਾਰੀ ਫਾਈਲ ਨਹੀਂ ਲਾ ਸਕਦੇ। ਕਿਉਂ ਮੂਰਖ ਬਣਦੇ ਆ? ਤੁਸੀਂ ਲਾ ਸਕਦੇ ਆ। ਤੁਸੀਂ ਮੈਨੂੰ ਕਰਿਓ ਕਮੈਂਟ, ਮੈਂ ਤੁਹਾਨੂੰ ਦੱਸੂੰਗਾ ਤੂੰ ਕਿਹੜੀ ਕਿਹੜੀ ਚੀਜ਼ ਨਾਲ ਕਿਵੇਂ ਕਿਵੇਂ ਕਰਕੇ ਵੀਜ਼ਾ ਲਾਉਣਾ। ਜੇਕਰ ਤੁਹਾਡੇ ਕਮੈਂਟ ਕਾਫੀ ਹੋਏ, ਮੈਨੂੰ ਲੱਗੇ ਵੀਡੀਓ ਬਣਾਉਣ ਵਾਲੀ ਆ, ਤੇ ਮੈਂ ਤੁਹਾਨੂੰ ਵੀਡੀਓ ਬਣਾ ਕੇ ਦੱਸੂੰਗਾ। ਘੱਟ ਪੈਸਿਆਂ ਵਿੱਚ ਬਾਹਰ ਜਾ ਵੜੋ, ਵਿਆਜੂ ਚੱਕ ਕੇ ਪੈਸੇ ਨਾ ਜਾਓ। 18 ਲੱਖ ਰੁਪਈਆ ਬਹੁਤ ਵੱਡਾ, ਜੇ ਤੂੰ ਘੱਟ ਲੱਗਦੇ ਪੈਸੇ ਤੇ ਵੈਲ ਐਂਡ ਗੁੱਡ ਆ, ਇੰਨੇ ਪੈਸੇ ਤਾਂ ਬਹੁਤ ਜ਼ਿਆਦੇ ਆ, ਤੁਹਾਡੇ ਤੋਂ ਕਵਰ ਨਹੀਂ ਹੋਣੇ, ਕਿਉਂਕਿ ਉੱਥੇ ਜਾ ਕੇ ਕੰਮਾਂ ਦੇ ਹਾਲਾਤ ਭੈੜੇ ਆ, ਤੁਹਾਡੇ ਕੋਲ ਲਗਾਤਾਰ ਕੰਮ ਨਹੀਂ ਚੱਲਦਾ ਉੱਥੇ, ਤੁਹਾਡੇ ਕੰਮ ਰੁਕ ਜਾਂਦੇ ਆ। ਤੇ ਜਿਹੜੇ ਸਾਡੇ ਭਰਾ 18 20 ਲੱਖ ਚ ਲਵਾਉਂਦੇ, ਉਹਨਾਂ ਦਾ ਕੰਮ ਆ, ਉਹ ਲਵਾਈ ਜਾਣ, ਉਹ ਲਵਾਉਂਦੇ ਆ, ਜਾਂ ਤੁਸੀਂ ਉਹਨਾਂ ਕੋਲ ਜਾਂਦੇ ਹੋ ਫੇਰ ਹੀ ਲਾਉਂਦੇ ਆ ਨਾ। ਨਾ ਉਹਨਾਂ ਦਾ ਕਸੂਰ ਆ ਤੇ ਨਾ ਤੁਹਾਡਾ, ਤੁਹਾਨੂੰ ਇਹੀ ਕਸੂਰ ਆ, ਤੁਹਾਡੇ ਪੈਸੇ ਵਿਆਜੂ ਨਾ ਹੋਣ। ਤੇ ਉੱਥੇ ਬੰਦਾ ਤੁਹਾਡਾ ਕੋਈ ਜਾਣ ਪਛਾਣ ਦਾ ਚੰਗਾ ਗੂੜਾ ਯਾਰ ਭੈਣ ਭਰਾ ਤੁਹਾਡਾ ਚਾਹੀਦਾ, ਜਿਹੜੇ ਤੁਹਾਡੀ ਬਾਂਹ ਫੜ ਲੇ। ਜੇਕਰ ਬੰਦਾ ਤੁਹਾਡਾ ਨਾ ਹੋਇਆ, ਮੇਰੇ ਕੋਲ ਸਾਡੇ ਭਰਾਵਾਂ ਦੇ ਕਮੈਂਟ ਆਉਂਦੇ ਆ, ਵਿਚਾਰੇ ਮੀਂਹ ਦੇ ਵਿੱਚ ਬਾਹਰ ਪੌੜੀਆਂ ਸੁੱਤੇ ਪਏ ਆ ਮੁੰਡੇ, ਉਹਦੀਆਂ ਭੈਣਾਂ ਨੇ ਫੋਨ ਮੈਨੂੰ ਕੀਤੇ, ਭਾਈ ਸਾਡੇ ਬੰਦੇ ਦਾ ਕੁਛ ਕਰੋ, ਕੋਈ ਕਿੱਥੇ ਪਿਆ, ਕੋਈ ਕਿੱਥੇ ਪਿਆ, ਉਹਨਾਂ ਨੂੰ ਕੰਮ ਨਹੀਂ ਮਿਲਦੇ ਪਏ। ਤੇ ਜੇ ਮੰਨ ਲਓ ਬੰਦਾ ਪੈਸੇ ਵਿਆਜੂ ਚੱਕ ਕੇ ਆਇਆ ਤੇ ਕੀ ਬਣੂਗਾ? ਉਹ ਪਿੱਛੇ ਕੀ ਦੱਸੂਗਾ? ਬੰਦੇ ਪਿੱਛੇ ਦੱਸਦੇ ਨਹੀਂ, ਮੇਰੇ ਕੋਲ ਗੱਲਾਂ ਰੋ ਰੋ ਕੇ ਕਰ ਦਿੰਦੇ, ਕਹਿੰਦੇ ਭਾਜੀ ਪਿੱਛੇ ਦੱਸ ਨਹੀਂ ਸਕਦੇ ਅਸੀਂ। ਮੈਂ ਇੱਕ ਇਹ ਗੱਲ ਆ, ਸਾਡੇ ਵੱਡੀ ਉਮਰ ਦੇ ਬੰਦੇ ਵੀ ਆਈ ਜਾਂਦੇ, ਕੋਈ 40 ਪਲੱਸ ਆਈ ਜਾਂਦਾ, ਕੋਈ 50 ਪਲੱਸ ਆਈ ਜਾਂਦਾ। ਉਹ ਬੰਦੇ ਕੀ ਕਰੋਗੇ ਤੁਸੀਂ? ਤੁਸੀਂ ਆ ਤਾਂ ਗਏ ਆ, ਤੁਹਾਨੂੰ ਪਿੱਛੋਂ ਜਿਹੜੇ ਬੰਦੇ ਨੇ ਵੀਜ਼ਾ ਲਵਾਉਣਾ ਹੁੰਦਾ ਜਾਂ ਜਿਹਨੇ ਵਿੱਚ ਚਾਰ ਪੈਸੇ ਬਣਾਉਣੇ ਹੁੰਦੇ, ਉਹ ਤੁਹਾਨੂੰ ਪੰਪ ਦੇ ਕੇ ਕਹਿ ਦੂ, ਉਹ ਕੁਝ ਨਹੀਂ ਕੁਝ ਨਹੀਂ ਭਾਈ ਜਾਓ, ਉੱਥੇ ਤਾਂ ਮੌਜ ਬਣ ਜਾਣੀ, ਤੁਸੀਂ ਪੱਕੇ ਹੋ ਜਾਣਾ, ਇਮੀਗ੍ਰੇਸ਼ਨ ਖੁੱਲੀ, ਇਮੀਗ੍ਰੇਸ਼ਨ ਉੱਥੇ ਨਹੀਂ ਖੁੱਲੀ। 2 ਸਾਲ ਵਾਲੀ ਇਮੀਗ੍ਰੇਸ਼ਨ, ਉੱਥੇ ਇਮੀਗ੍ਰੇਸ਼ਨ ਨਹੀਂ ਖੁੱਲੀ। ਉਦੋਂ ਅੱਗੇ ਗੱਲ ਕਰਦਾ ਪਿਆ ਮੈਂ ਪਦਰੋਨਾਮੈਂਟੋ ਦੀ। ਪਦਰੋਨਾਮੈਂਟੋ ਤੇ ਤੁਹਾਡੇ ਨਾਲ ਕੀ ਕਰਦੇ ਆ? ਪਦਰੋਨਾਮੈਂਟੋ ਤੇ ਹੁਣ ਲੋਕਾਂ ਨੇ ਢੰਗ ਬਣਾ ਲਿਆ। ਮੇਰੇ ਕੋਲੇ ਕਾਫੀ ਕਾਫੀ ਮੁੰਡਿਆਂ ਦੇ ਕਮੈਂਟ ਆਏ ਆ, ਕਹਿੰਦੇ ਭਾਜੀ ਸਾਨੂੰ ਬੰਦੇ ਕਹਿੰਦੇ ਅਸੀਂ ਪਦਰੋਨਾਮੈਂਟੋ ਕਰਵਾ ਕੇ ਦੇਵਾਂਗੇ, ਭਾਜੀ ਸਾਨੂੰ ਬੰਦੇ ਦਿਓ, 100 ਯੂਰੋ 200 ਤੁਹਾਨੂੰ ਦੇ ਦਾਂਗੇ, ਬਾਕੀ ਅਸੀਂ ਉਹਨਾਂ ਤੋਂ ਪੈਸੇ ਅਸੀਂ ਲਵਾਂਗੇ। ਇਹ ਸਿਸਟਮ ਬਣ ਗਿਆ ਮਾਫੀਆ। ਇੰਨੀ ਪਦਰੋਨਾਮੈਂਟੋ ਦੱਸ, ਜਿਹੜੇ ਬੰਦੇ ਤੁਸੀਂ ਦੱਸੋ ਯਾਰ, ਜਿਹੜੇ ਬੰਦੇ 5-5 6-6 ਪਦਰੋਨਾਮੈਂਟੋ ਕਰਵਾਉਂਦੇ ਆ, ਉਹ ਕਿੱਥੇ ਕਰਵਾਉਂਦੇ ਆ? ਉਹ ਪਹਿਲਾਂ ਵਾਲੇ ਬੰਦਿਆਂ ਦੀਆਂ ਕਟਵਾਈ ਜਾਂਦੇ, ਤੁਹਾਡੀਆਂ ਕਰਾਈ ਜਾਂਦੇ ਆ। ਮੈਂ ਸਾਰੇ ਬੰਦੇ ਭੈੜੇ ਨਹੀਂ ਆਖਦਾ ਭਾਈ, ਤੁਸੀਂ ਚੰਗੇ ਵੀ ਹੋਵੋਗੇ ਤੇ ਜਿਹੜੇ ਭੈੜੇ ਆ ਉਹਨਾਂ ਦੇ ਨਾਲ ਮੇਰੀ ਗੱਲ ਇਹ ਲੱਗ ਜਾਣੀ, ਉਹਨਾਂ ਨੇ ਕਹਿਣਾ ਵਾਕਿਆ ਗੱਲ ਭਾਈ ਬੰਦਾ ਬਹੁਤ ਭੈੜੀ ਕਰਦਾ, ਕਿਉਂਕਿ ਉਹ ਆਪ ਭੈੜੇ ਹੋਣਗੇ। ਜਿਹੜੇ ਬੰਦੇ ਚੰਗੇ ਹੋਣਗੇ ਮੇਰੀ ਗੱਲ ਨੂੰ ਐਗਰੀ ਕਰਨਗੇ। ਤੁਹਾਡੇ ਨਾਲ ਇੰਜ ਹੋਈ ਜਾਂਦਾ, ਤੁਸੀਂ ਵੀਡੀਓ ਵੇਖੀ ਜਾਂਦੇ ਆ, ਮੇਰੇ ਵੱਲ ਵੇਖੀ ਜਾਂਦੇ, ਤੁਹਾਡੇ ਵੱਲ ਇਹ ਕੁਝ ਹੋਈ ਜਾਂਦਾ। ਤੁਸੀਂ ਪੈਸੇ ਭਰੇ ਤੇ ਤੁਹਾਡੀ ਪਦਰੋਨਾਮੈਂਟੋ ਕੱਟੀ ਗਈ। ਮੈਨੂੰ ਕਮੈਂਟ ਕਰਕੇ ਦੱਸਿਓ ਗੱਲ ਮੈਂ ਸੱਚ ਕਰਦਾ ਕਿ ਗੱਲ ਝੂਠ ਕਰਦਾ। ਇਹਦੇ ਵਿੱਚ ਜਦੋਂ ਤੁਹਾਡੇ ਤੋਂ 5-500 ਰੁਪਏ ਵਿੱਚ, 1000-1000 ਰੁਪਏ ਵਿੱਚ ਪਦਰੋਨਾਮੈਂਟੋ ਕਰਵਾਉਂਦੇ ਆ, ਗਾਂਹ ਬੰਦਿਆਂ ਨੂੰ ਪੁੱਛਦੇ ਆ, ਭਾਈ ਤੁਹਾਡਾ ਯਾਰ ਦੋਸਤ ਹੈਗਾ ਤੇ ਸਾਨੂੰ ਦਿਓ, ਅਸੀਂ ਉਹਦੀ ਪਦਰੋਨਾਮੈਂਟੋ ਕਰਾਉਣੇ, ਤੁਹਾਨੂੰ 100 ਯੂਰੋ 200 ਯੂਰੋ ਵਿੱਚੋਂ ਦੇਵਾਂਗੇ। ਤੁਸੀਂ ਆਪਦਾ 100 200 ਵਿੱਚੋਂ ਲੈ ਲਿਆ, ਉਹ ਤੁਹਾਡੇ ਪੈਸੇ ਬਚਣੇ ਨਹੀਂ, ਉਹ 2 ਮਿੰਟਾਂ 'ਚ ਤੁਹਾਡੇ 2 ਦਿਨਾਂ 'ਚ ਨਿਕਲ ਜਾਣੇ ਆ ਤੇ ਬਦਨਾਮੀ ਤੇ ਤੁਹਾਡੇ ਟਿੱਕਾ ਸਾਰੀ ਜ਼ਿੰਦਗੀ ਦਾ ਲੱਗ ਜਾਣਾ ਵੀ ਤੁਸੀਂ ਕਿਸੇ ਗਰੀਬ ਬੰਦੇ ਤੋਂ ਪੈਸੇ ਖਾਧੇ ਸੀ, ਜਿਹਦੇ ਕੋਲ ਕੰਮ ਹੈ ਨਹੀਂ ਤੇ ਤੁਹਾਨੂੰ ਪੈਸੇ ਕਿੱਥੋਂ ਦੇ ਦੇ ਉਹ। ਠੀਕ ਹੋ ਗਿਆ। ਆਪਦਾ ਪਿੱਛਾ ਯਾਦ ਕਰਿਆ ਕਰੋ ਅਸੀਂ ਕਿਵੇਂ ਆਏ ਸੀ, ਤੇ ਆਪਦੇ ਆਪ ਉਹ ਸੋਚ ਕੇ ਰੱਬ ਨੂੰ ਯਾਦ ਕਰਕੇ ਥੋੜੀ ਜਿਹੀ ਤੂੜੀ ਕਸਿਆ ਕਰੋ, ਪੂਰਾ ਗੇੜਾ ਨਾ ਪਾ ਦਿਓ ਵੀ ਅਗਲੇ ਦੇ ਆਨੇ ਬਾਹਰ ਚ ਆ ਜਾਣ ਤੇ ਬੰਦਾ ਮਰਨ ਵਾਲਾ ਹੋ ਜਿੰਨਾ ਗਾਂਹ ਨਾ ਪਛਾਂ ਪਿੱਛੇ ਦੱਸ ਨਹੀਂ ਸਕਦਾ ਉਹ। ਤੇ ਬੰਦੇ ਚੋਰੀ ਛਪੋਰੀ ਫਿਰ ਪੈਸੇ ਦੇ ਦਿੰਦੇ ਆ, ਆਪਦੇ ਨਾਲ ਦੇ ਨੂੰ ਕਿਸੇ ਨੂੰ ਸਲਾਹ ਨਹੀਂ ਲੈਂਦੇ। ਮੇਰੇ ਨਾਲ ਸਲਾਹਾਂ ਕਰ ਲਿਆ ਕਰੋ, ਮੈਂ ਤੁਹਾਡੀਆਂ ਗੱਲਾਂ ਸੁਣਦਾ, ਜਿਵੇਂ ਜਿੰਨੀ ਮੈਨੂੰ ਪਤਾ ਹੋਈ ਨੌਲੇਜ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ। ਗੱਲ ਜ਼ਰੂਰ ਸ਼ੇਅਰ ਕਰ ਲਿਆ ਕਰੋ, ਚੁੱਪ ਕਰਕੇ ਪੈਸੇ ਨਾ ਫਸਾ ਲਿਓ। ਕਈ ਬੰਦਿਆਂ ਨੇ ਤਾਂ ਇੰਜ ਵੀ ਪੈਸੇ ਫਸਾਏ ਆ, ਕਹਿੰਦੇ ਭਾਈ ਸਾਨੂੰ ਕੰਮ ਦਵਾਉਣਾ ਸੀ ਤੇ ਬੰਦਾ ਕਹਿੰਦਾ ਸਾਨੂੰ ਪੈਸੇ ਦੇ ਦੇ, ਮੈਂ ਤੈਨੂੰ ਕੰਮ ਤੇ ਲਵਾ ਦਿੰਦਾ। ਉਹ ਬੰਦੇ ਪੈਸੇ ਲੈ ਕੇ ਫਰਾਰ ਹੋ ਗਏ ਆ, ਨਾ ਬੰਦੇ ਕੰਮ ਤੇ ਲਵਾਏ ਆ ਤੇ ਨਾ ਉਹਨਾਂ ਦੇ ਪੈਸੇ ਵਾਪਸ ਕਰਦੇ ਆ। ਐਸੇ ਬੰਦੇ ਬਹੁਤ ਆ, ਐਸੇ ਬੰਦੇ ਬਹੁਤ। ਉਸ ਤੋਂ ਅੱਗੇ ਤੁਸੀਂ ਤਾਂ ਫਿਰ ਨਵੇਂ ਬੰਦੇ ਆ, ਤੁਹਾਨੂੰ ਤਾਂ ਕੋਈ ਪਤਾ ਨਹੀਂ, ਪੁਰਾਣੇ ਬੰਦਿਆਂ ਨੂੰ ਵੀ ਲੋਕ ਠੱਗੀ ਮਾਰੀ ਜਾਂਦੇ ਉੱਥੇ। ਹੁਣ ਕਈ ਬੰਦਿਆਂ ਨੂੰ ਘਰ ਦਿਵਾਉਣ ਦੇ ਨਾਂ ਤੇ ਪੈਸੇ ਖਾ ਗਏ। ਪੁਰਾਣੇ ਬੰਦੇ ਮੇਰੇ ਨਾਲ ਐਗਰੀ ਹੋ ਜਾਓਗੇ ਤੁਸੀਂ ਵੀ ਜਿਹੜੇ ਬੰਦਿਆਂ ਨੂੰ ਕਿਹਾ ਭਾਈ ਤੁਹਾਨੂੰ ਘਰ ਦਵਾ ਦਾਂਗੇ ਤੇ ਆਜੋ, ਤੁਹਾਨੂੰ ਸਾਨੂੰ ਪੈਸੇ ਦੇ ਦਿਓ, ਇੰਨੇ ਪੈਸੇ ਐਡਵਾਂਸ ਦੇ ਦਿਓ, 3000 ਦੇ ਦਿਓ, 2000 ਦੇ ਦਿਓ। ਇੱਕ ਬਜ਼ੁਰਗ ਬੰਦਾ ਮੇਰੇ ਨਾਲ ਰੋਜ਼ ਗੱਲਾਂ ਕਰਦਾ, ਮੈਂ ਨਾਂ ਨਹੀਂ ਲੈ ਸਕਦਾ, ਮੈਨੂੰ ਮਿਲਦਾ ਤੇ ਮੇਰੇ ਕੋਲ ਘੱਟੋ ਘੱਟ ਕਿੰਨੇ ਵਾਰੀ ਉਹਨੇ ਬੇਨਤੀ ਕੀਤੀ, ਰਿਕੁਐਸਟ ਕੀਤੀ, ਬਰਾੜ ਮੇਰੇ ਪੈਸੇ ਨਹੀਂ ਮੋੜੇ। ਤੇ ਉਹ ਬੰਦਾ ਕੌਣ ਸੀ? ਬੰਦਾ ਵੀ ਆਪਣਾ ਦੇਸੀ ਭਰਾ ਸੀ, ਬਟ ਆਪਣਾ ਗਵਾਂਢੀ ਮੁਲਕ ਦਾ ਸੀ। ਉਹ ਬੰਦੇ ਨੇ ਪੈਸੇ ਲੈ ਲਏ ਆ ਤੇ ਨਾ ਉਹਦਾ ਘਰ ਦਵਾਇਆ ਤੇ ਨਾ ਉਹ ਬੰਦੇ ਦੇ ਪੈਸੇ ਮੋੜੇ ਆ। ਅੱਜ ਘੱਟੋ ਘੱਟ 2 ਸਾਲ ਹੋ ਗਏ ਆ। ਜਿਹੜਾ ਬੰਦਾ ਲੀਗਲ ਆ ਉਹ ਪੈਸੇ ਨਹੀਂ ਮੰਗ ਸਕਦਾ ਤੇ ਤੁਸੀਂ ਕਿਹੜੇ ਬਾਗ ਦੀ ਮੂਲੀ ਆ?
ਕੰਮ ਲੈਣ ਨੂੰ ਤੁਸੀਂ ਪੈਸੇ ਵੰਡੀ ਜਾਂਦੇ, ਤੁਹਾਨੂੰ ਪੈਸੇ ਕਿਹਨੇ ਮੋੜਨੇ ਆ? ਇਹ ਸਾਰੀਆਂ ਗੱਲਾਂ ਦਾ ਮਤਲਬ ਇਹ ਆ, ਪਹਿਲੀ ਗੱਲ ਜਿਹੜੀ ਮੈਂ ਪਹਿਲਾਂ ਸਟਾਰਟਿੰਗ 'ਚ ਕੀਤੀ ਸੀ, ਇੱਥੇ ਵਿਆਜੂ ਪੈਸੇ ਚੱਕ ਕੇ ਇੱਥੇ ਨਾ ਆਇਓ, ਤੁਹਾਡੇ ਵਿਆਜ ਵਾਲੇ ਪੈਸੇ ਇੱਥੇ ਪੂਰੇ ਨਹੀਂ ਹੋਣੇ। ਜੇ 18 ਲੱਖ ਪਲੱਸ ਤੁਸੀਂ 15 ਲੱਖ ਰੁਪਈਆ ਲਾਉਨੇ ਆ, ਤੁਹਾਡੇ ਵਿਆਜੂ ਪੈਸੇ ਇੱਥੇ ਵਿਆਜੂ ਮੋੜ ਨਹੀਂ ਸਕਦੇ ਤੁਸੀਂ, ਤੁਹਾਨੂੰ ਬੜਾ ਹੀ ਔਖਾ ਹੋ ਜਾਣਾ ਤੇ ਤੁਹਾਡੀ ਚਮੜੀ ਉੱਡ ਜਾਣੀ, ਬੰਦਿਆਂ ਦੇ ਵਾਲ ਉੱਡ ਜਾਂਦੇ ਆ, ਬੰਦੇ ਪਾਗਲ ਹੋ ਜਾਂਦੇ ਆ। ਤੇ ਬੰਦੇ ਤੁਸੀਂ ਇੱਥੇ ਆਂਢ ਗੁਆਂਢ ਵੇਖ ਲਿਓ ਆਪਦੇ, ਕਿਸੇ ਦੇ ਮੂੰਹ ਤੇ ਖੁਸ਼ੀ ਹੈ ਨੀ ਗੀ। ਕਿਉਂ ਹੈ ਨੀ ਗੀ? ਹਰੇਕ ਬੰਦਾ ਫਸਿਆ ਵਿਆ, ਹਰੇਕ ਬੰਦਾ ਪੂਰੇ ਪਾਸੇ ਆਪਦੇ ਕੰਮ ਦੇ ਵਿੱਚ ਰੁੱਝ ਗਿਆ, ਉਹਨੂੰ ਪਤਾ ਲੱਗਦਾ ਮੈਂ ਫਸ ਗਿਆ। ਤੇ ਉਦੋਂ ਮੁੜ ਕੇ ਬੰਦਿਆਂ ਦੇ ਸਿਰ ਗੰਜੇ ਹੁੰਦੇ ਆ, ਵਾਲ ਚਿੱਟੇ ਹੁੰਦੇ ਆ, ਬੰਦੇ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਆ। ਅੱਗੇ ਬੰਦੇ ਸਾਡੇ ਕੋਈ 20 ਸਾਲ ਦਾ, 25 ਸਾਲ ਦੇ ਨੂੰ ਹਾਰਟ ਅਟੈਕ ਕਦੇ ਸੁਣਿਆ ਸੀ? ਤੁਸੀਂ ਦੱਸੋ ਮੈਨੂੰ, ਤੁਸੀਂ ਵੀਡੀਓ ਵੇਖੀ ਜਾਂਦੇ ਆ, ਕਦੇ ਸੁਣਿਆ ਸੀ ਡਿਪਰੈਸ਼ਨ ਹੋਇਆ ਹੋਵੇ? ਹੁਣ ਮੈਂ ਬੰਦੇ ਆਪਦੇ ਅੱਖੀਂ ਵੇਖ ਲਿਆ, ਸਾਡੇ 25-25 ਸਾਲਾਂ ਦੇ ਮੁੰਡੇ ਕੈਨੇਡਾ, ਅਮਰੀਕਾ ਵੀ ਤੇ ਯੂਰਪ ਦੇ ਵਿੱਚ ਵੀ ਉਹਨਾਂ ਨੂੰ ਹਾਰਟ ਅਟੈਕ ਹੋ ਜਾਂਦਾ। ਕਿਉਂ ਹੋ ਜਾਂਦਾ? ਕਿਉਂਕਿ ਡਿਪਰੈਸ਼ਨ ਹੋ ਗਿਆ, ਉਹਨਾਂ ਨੇ ਸੋਚਿਆ ਕੁਝ ਹੋਰ ਸੀ। ਤੇ ਦੂਜੀ ਗੱਲ ਇਹ ਵੀ ਆ, ਸਾਡੇ ਬੰਦਿਆਂ ਦਾ ਕੀ ਕੰਮ ਆ, ਸਾਡੇ ਬੰਦੇ ਪਿੱਛੇ ਦੱਸ ਨਹੀਂ ਸਕਦੇ। ਕਿਉਂ? ਜਦੋਂ ਮੈਂ ਘਰੋਂ ਨਿਕਲਦਾ ਨਾ, ਮੈਂ ਚੰਗੇ ਬੂਟ ਸੂਟ ਲੈ ਕੇ ਤੇ ਬੈਗ ਪੈਕ ਕਰਕੇ ਨਿਕਲਦਾ, ਮੈਂ ਹੁਣ ਚੱਲਿਆ ਯੂਰਪ, ਤੇ ਦੂਜਿਆਂ ਨੂੰ ਮੈਂ ਸਮਝਣ ਲੱਗ ਜਾਣਾ ਕੀੜੇ ਮਕੌੜੇ, ਮੇਰੀ ਤਾਂ ਜਹਾਜ਼ ਦੀ ਫਲਾਈਟ ਆ ਗਈ ਹੈ ਤੇ ਮੈਂ ਤਾਂ ਹੁਣ ਪੱਟ ਦੂੰਗਾ ਹਨੇਰੀ, ਤੇ ਮੇਰਾ ਪ੍ਰੋਟੋਕੋਲ ਭਾਈ ਉੱਚਾ ਹੋਣਾ ਚਾਹੀਦਾ। ਤੇ ਜਦੋਂ ਉੱਥੇ ਆ ਕੇ ਤੁਹਾਡਾ ਪ੍ਰੋਟੋਕੋਲ ਗਾਂਹ ਜਾ ਕੇ ਨਹੀਂ ਹੁੰਦਾ, ਤੁਹਾਡੇ ਨਵੇਂ ਜੋੜੇ ਨਾਈਕੀ ਦੇ ਪਾਏ ਘਸ ਜਾਂਦੇ ਆ, ਤੁਹਾਡੇ ਕੱਪੜੇ ਪੁਰਾਣੇ ਹੋ ਜਾਂਦੇ, ਨਵੇਂ ਕੱਪੜੇ ਵੀ ਘਸ ਜਾਂਦੇ ਆ, ਤੁਹਾਡੇ ਕੋਲ 1 ਰੁਪਿਆ ਲਾਉਣ ਨੂੰ ਨਹੀਂ ਹੁੰਦਾ। ਤੇ ਉਦੋਂ ਤੁਹਾਡਾ ਐਟੀਟਿਊਡ ਤੇ ਤੁਹਾਡੀ ਈਗੋ ਖੜ ਜਾਂਦੀ ਹੈ, ਮੈਂ ਪਿਛਲਿਆਂ ਨੂੰ ਕਿਵੇਂ ਦੱਸਾਂ? ਨਾ ਤੁਸੀਂ ਦੱਸ ਸਕਦੇ ਆ ਤੇ ਨਾ ਤੁਸੀਂ ਅੱਗੇ ਕੋਈ ਕਰ ਸਕਦੇ ਆ। ਇਹ ਸਾਰੀਆਂ ਗੱਲਾਂ ਇਹਦੇ ਵਿੱਚ ਹੁੰਦੀਆਂ। ਮੇਰੀਆਂ ਗੱਲਾਂ ਨੂੰ ਨੈਗੇਟਿਵ ਨਾ ਲਿਓ, ਮੈਂ ਤੁਹਾਨੂੰ ਮੋਟੀਵੇਟ ਕਰ ਰਿਹਾ ਵੀ ਇਹ ਤੁਹਾਡੇ ਨਾਲ ਫੇਸ ਹੋਣਗੀਆਂ। ਇਹ ਜੇ ਫੇਸ ਹੋਣਗੀਆਂ, ਉਹਨਾਂ ਲਈ ਅਸੀਂ ਕਿਵੇਂ ਤਕੜੇ ਹੋ ਸਕਦੇ ਆ। ਪੁਆਇੰਟ ਸੁਣ ਲਓ, ਪੈਸੇ ਘੱਟ ਲਾ ਕੇ ਆਓ, ਪੈਸੇ ਵਿਆਜੂ ਚੱਕ ਕੇ ਨਾ ਆਓ, ਠੀਕ ਆ? ਤੇ ਤੁਸੀਂ ਵੀਜ਼ਾ ਆਪ ਟਰਾਈ ਕਰ ਲਓ। ਜੇਕਰ ਤੁਹਾਡੇ ਪੈਸੇ ਘੱਟ ਲੱਗੇ ਹੋਣਗੇ, ਤੁਹਾਨੂੰ ਦੁੱਖ ਨਹੀਂ ਹੋਊਗਾ, ਤੁਹਾਡੇ ਤੇ ਤਕਲੀਫ ਨਾ ਹੋਊਗੀ, ਤੁਹਾਡੇ ਮਾਂ ਪਿਓ ਟੈਨਸ਼ਨ ਵਿੱਚ ਨਾ ਹੋਣਗੇ, ਉਹਨਾਂ ਦੇ ਤੁਹਾਡੇ ਦਰਵਾਜ਼ੇ 'ਚ ਕੋਈ ਬੰਦਾ ਪੈਸੇ ਮੰਗਣ ਵਾਲਾ ਨਹੀਂ ਖੜਾ ਹੋਣਾ। ਇਹਨਾਂ ਚੀਜ਼ਾਂ ਤੋਂ ਬਚ ਜਾਓ, ਫੇਰ ਤੁਸੀਂ ਸਹੀ ਰਹੋਗੇ। ਜਿਵੇਂ ਤੰਗੀ ਆ ਗਈ ਆ ਤੇ ਆਪਦੇ ਆਪ ਨੂੰ ਦੂਸਰੇ ਪਾਸੇ ਸੌਖਾ ਕਰ ਲਓ, ਇਹ ਤਰੀਕਾ ਹੁੰਦਾ। ਤੇ ਸਾਰੀਆਂ ਗੱਲਾਂ ਦੇ ਨਾਲ ਜੇਕਰ ਤੁਸੀਂ ਐਗਰੀ ਆ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੜੀ ਗੱਲ ਚੰਗੀ ਲੱਗੀ ਆ ਤੇ ਕਿਹੜੀਆਂ ਗੱਲਾਂ ਦੀ ਤੁਹਾਨੂੰ ਹੋਰ ਲੋੜ ਆ। ਜੇਕਰ ਵੀਜ਼ਾ ਅਪਲਾਈ ਕਰਨਾ ਯੂਰਪ ਦਾ ਜਾਂ ਸ਼ੈਨੇਗਨ, ਤੇ ਮੈਨੂੰ ਪੁੱਛਿਓ, ਮੈਂ ਤੁਹਾਨੂੰ ਤਰੀਕਾ ਦੱਸੂਗਾ। ਉਦੋਂ ਮੁੜ ਕੇ ਜਿਵੇਂ ਤੁਸੀਂ ਅਪਲਾਈ ਕੀਤਾ ਤੇ ਤੁਹਾਡੇ 15 ਤੋਂ 20 ਹਜ਼ਾਰ ਦਾ ਖਰਚਾ, ਤੁਹਾਡਾ 20 ਲੱਖ ਰੁਪਈਆ ਬਚ ਜਾਊਗਾ। ਇੰਨੀਆਂ ਗੱਲਾਂ ਦੇ ਨਾਲ ਮੈਂ ਵੀਡੀਓ ਨੂੰ ਕਰਦਾ ਖਤਮ। ਬਾਬਾ ਨਾਨਕ ਤੁਹਾਨੂੰ ਚੜ੍ਹਦੀ ਕਲਾ ਰੱਖੇ। ਜੇਕਰ ਵੀਡੀਓ ਚੰਗੀ ਲੱਗਦੀ ਆ ਤੇ ਅੱਗੇ ਸ਼ੇਅਰ ਕਰ ਦਿਓ, ਤੇ ਜੇਕਰ ਨਹੀਂ ਚੰਗੀ ਲੱਗਦੀ ਤੇ ਤਾਂ ਵੀ ਕਿਸੇ ਹੋਰ ਨੂੰ ਸ਼ੇਅਰ ਕਰ ਦਿਓ, ਉਹ ਬੰਦਿਆਂ ਦੀ ਮਦਦ ਹੋ ਜਾਊਗੀ ਜੇਕਰ ਤੁਹਾਡੇ ਵੀਡੀਓ ਇਹ ਕੰਮ ਨਹੀਂ ਆਉਂਦੀ। Thank you, ਧੰਨਵਾਦ ਸਾਰਿਆਂ ਦਾ। ਤੇ ਇੱਥੇ ਵੀਡੀਓ ਨੂੰ ਕਰਦਾ ਖਤਮ ਤੇ ਮਿਲਾਂਗੇ ਆਪਾਂ ਨਵੀਂ ਵੀਡੀਓ ਵਿੱਚ।